ਇਹ ਆ ਬਾਈ, ਆ ਡਾਕਟਰ ਦੀ ਹੈ ਗੱਡੀ ਆ ਜਿਹੜੀ ਹੈ।
ਹਾਂਜੀ।
ਤੇ ਇਹ ਤਾਂ ਬਾਈਆਂ ਦੇ ਵੈਸੇ ਹੀ ਘਰੋਂ ਲੈ ਕੇ ਆਏ ਆ।
ਠੀਕ ਹੈ।
ਇਹ ਬਿਲਕੁਲ ਹੀ ਨਵੀਂ ਆ ਗੱਡੀ, ਸਾਰੀ ਓਰੀਜਨਲ ਹੈ।
ਠੀਕ ਹੈ ਵੀਰੇ।
ਆਹ ਜਿਹੜੇ ਮਾੜੇ ਮੋਟੇ ਸਕ੍ਰੈਚ ਨੇ ਬਾਈ ਜੀ, ਇਦਾਂ ਹੀ ਨੇ। NOC ਨਾਲ।
3,35,000 ਦੀ NOC ਦੇ ਨਾਲ।
ਹਾਂ।
14 ਮਾਡਲ, ਦਸੰਬਰ ਮਹੀਨੇ ਦੀ ਕਾਰ ਬਾਈ। ਬਹੁਤ ਜਾਇਜ਼ ਰੇਟ ਆ ਕਾਰ ਦਾ ਬਾਈ, ਹਨਾ। ਅੱਜ ਬਾਈ ਫਿਕਸ ਰੇਟ ਦਵਾਂਗੇ ਆਪਾਂ ਤੁਹਾਨੂੰ, ਠੀਕ ਆ, ਵੀ ਜਿਹੜੇ ਘਟਨੇ ਨਹੀਂ ਬਸ।
ਹਾਂ,
ਹਾਂਜੀ ਵੀ ਦੋਸਤੋ, ਸਤਿ ਸ਼੍ਰੀ ਅਕਾਲ ਬਾਈ। ਅੱਜ ਦੀ ਵੀਡੀਓ ਬਹੁਤ ਵਧੀਆ ਹੋਊ ਤੁਹਾਡੇ ਵਾਸਤੇ, ਬੜੇ ਬਜਟ ਦੇ ਰੇਟ ਦੇ ਵਿੱਚ ਕਾਰਾਂ ਲੈ ਕੇ ਆਇਆ ਤੁਹਾਡੇ ਵਾਸਤੇ। ਤਿੰਨ ਕਾਰਾਂ ਨੇ, ਤਿੰਨੇ ਮਰੂਤੀ ਦੇ ਬ੍ਰਾਂਡ ਨੇ ਬਾਈ, ਹਨਾ। ਦਿੜਬੇ ਖੜਾ ਬਾਈ ਲਵੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਅੱਜ ਆਪਾਂ ਤਿੰਨ ਕਾਰਾਂ ਲਿਆਂਦੀਆਂ ਹੈ, ਤੇ ਬਾਈ ਇੰਜਨ ਗੇਅਰ ਦੀਆਂ ਵਧੀਆ ਪੂਰੀਆਂ।
ਹਾਂਜੀ ਹਾਂ ਬਾਈ ਜੀ, ਫਸਟ ਕਲਾਸ ਨੇ ਇੰਜਨ ਗੇਅਰ ਦੀਆਂ ਤਿੰਨੋਂ ਹੀ ਗੱਡੀਆਂ।
ਠੀਕ ਹੈ ਵੀਰੇ।
ਹਾਂ,
ਲਓ ਵੀ ਮਿੱਤਰੋ, ਤਿੰਨੇ ਹੀ ਵਧੀਆ ਕਾਰਾਂ ਨੇ। ਦਿੜਬੇ ਖੜਿਆ ਜ਼ਿਲ੍ਹੇ ਸੰਗਰੂਰ ਦੇ ਵਿੱਚ। ਜੇ ਕਿਸੇ ਭਰਾ ਨੇ ਕੋਈ ਵੀ ਗੱਡੀ ਲੈਣੀ ਹੋਵੇ ਤਿੰਨਾਂ ਚੋਂ ਤਾਂ ਫੋਨ ਕਰ ਲਿਓ। ਅਲਟੋ ਵੀ ਆਪਣੇ ਲਵੇ ਤੇ ਦੋ ਸਵਿਫਟਾਂ। ਆਪਾਂ ਪਹਿਲੀ ਕਾਰ ਦੀ ਗੱਲ ਕਰਦੇ, ਆਪਾਂ ਅਲਟੋ ਤੇ ਕਰ ਲੈ। ਜੇ ਕਿਸੇ ਭਰਾ ਨੇ ਘੱਟ ਬਜਟ ਦੀ ਕਾਰ ਲੈਣੀ ਆ, ਕੋਈ ਲੱਖ ਡੇਢ ਲੱਖ ਵਾਲਾ ਬਾਈ ਹਨਾ ਹੁੰਦਾ, ਤਾਂ ਉਹ ਵਾਲੇ ਵਾਸਤੇ ਇਹ ਵਾਲੀ ਕਾਰ ਹੈਗੀ। ਇਹ ਬਾਈ ਮਾਡਲ
ਇਹ ਬਾਈ ਜੀ 10 ਮਾਡਲ ਹੈ ਤੇ ਫਸਟ ਓਨਰ ਹੈ ਤੇ 66,000 ਕਿਲੋਮੀਟਰ ਸਰਵਿਸ ਰਿਕਾਰਡ ਚੱਲੀ ਹੋਈ ਹੈ। ਹਾਂ, 66,000 ਕਿਲੋਮੀਟਰ।
66,000 ਕਿਲੋਮੀਟਰ ਬਾਈ, 66,000 ਚੱਲ ਰਹੀ ਹੈ ਕਾਰ। ਟਾਇਰ ਟੱਪਾ ਦੇਖੋ ਤੇ ਅਲਾਏ ਵੀਲ ਦੇਖੋ, ਅਲਾਏ ਵੀਲ ਬੜੇ ਸੋਹਣੇ ਲੱਗੇ। ਮੈਂ ਆਂਦੇ ਸਾਰੇ ਹੀ ਕਹਾਂ ਬਾਈ ਯਾਰ ਅਲਾਏ ਬੜੇ ਸੋਹਣੇ ਕਾਰ ਦੇ, ਹਨਾ ਬਾਈ।
ਅਲਾਏ ਵੀ ਮੈਂ ਹੀ ਹੁਣੀ ਪਵਾਏ ਨੇ, ਨਾਲ ਦੀ ਟਾਇਰ ਸੀ ਇਹਦੇ।
ਅੱਛਾ, ਨਾਲ ਦੇ ਟਾਇਰਾਂ ਸੀਗੇ।
ਹਾਂ, ਟਾਇਰ ਨਾਲ ਦੇ ਸੀ ਇਹਦੇ।
ਠੀਕ ਹੈ ਵੀਰੇ। ਲੈ ਬਾਈ ਚੈੱਕ ਕਰੋ, ਇੱਕ ਤਾਂ ਦੇਖੋ ਆਹ ਵਾਲੀ ਸਾਈਡ ਗਲਾਈਡਿੰਗ ਹਨਾ, ਤੇ ਕ੍ਰੋਮ ਵਾਲੇ ਹੈਂਡਲ ਬਾਈ। ਕਾਰ ਪੂਰੀ ਸੋਹਣੀ ਲੱਗ ਰਹੀ ਹੈ, ਵੀ ਇਹ ਨਹੀਂ ਹੈਗਾ ਵੀ ਬੰਦੇ ਨੇ ਜਾ ਕੇ ਕੁਝ ਕਰਾਉਣਾ, ਹਨਾ ਵੀਰੇ।
ਕੁਛ ਨਹੀਂ ਕਰਾਉਣਾ ਬਾਈ ਜੀ, 1 ਰੁਪਈਆ ਸਰਵਿਸ ਤੱਕ ਵੀ ਨਹੀਂ ਲੋੜ ਇਹਦੀ।
ਸਰਵਿਸ ਵੀ ਹੋਈ ਹੋਈ ਹੈ ਕਾਰ ਦੀ।
ਹਾਂ,
ਠੀਕ ਹੈ ਵੀਰੇ। ਲਓ ਬਾਈ ਹਨਾ, ਸਰਵਿਸ ਵੀ ਹੋਈ ਹੋਈ ਹੈ ਕਾਰ ਦੀ। ਤੁਹਾਨੂੰ ਆਪਾਂ ਇੱਕ ਵਾਰ ਬੋਨਟ ਖੋਲ ਕੇ ਦਿਖਾ ਦਿੰਦੇ ਹਾਂ ਕਾਰ ਦਾ। ਤੇ 10 ਮਾਡਲ ਕਾਰ ਆ, ਚੈੱਕ ਕਰੋ। ਤੇ ਆਪਾਂ ਕਈ ਭਰਾ ਕਹਿੰਦੇ ਨੇ ਵੀ ਆ ਦੇਖੋ ਹਰਿਆਣੇ ਦੀ ਕਾਰਾਂ 'ਚ ਰਸਟਿੰਗ ਵਗੈਰਾ ਹੁੰਦੀ ਹੈ ਨਾ, ਚੈੱਕ ਕਰੋ ਤੁਸੀਂ ਕਿੰਨੀ ਰਸਟਿੰਗ ਲੱਗ ਰਹੀ ਹੈ ਕਾਰ ਤੇ ਨਾ ਵੀਰੇ।
ਬਿਲਕੁਲ ਵੀ ਬਾਈ ਜੀ ਡਸਟਿੰਗ ਨਹੀਂ ਹੈਗੀ।
ਹਾਂ ਦੇਖੋ, ਬਹੁਤ ਘੈਂਟ ਕਾਰ ਆ ਬਈ ਯਾਰ ਹਨਾ, ਕੋਈ ਐਸੀ ਗੱਲ ਨਹੀਂ ਹੈਗੀ। ਕਾਰ ਸੰਭਾਲ ਕੇ ਰੱਖੀ ਹੋਵੇ ਤਾਂ ਉਹਨੂੰ ਕੁਝ ਨਹੀਂ ਹੁੰਦਾ ਹੁੰਦਾ। ਤੇ ਆਹ ਵਾਲੀ ਕਾਰ ਆ 10 model, first owner.
First owner.
Rate car ਦਾ ਵੀਰੇ ਫਿਕਸ ਰੇਟ ਅੱਜ ਬਾਈ ਫਿਕਸ ਰੇਟ ਦਵਾਂਗੇ ਆਪਾਂ ਤੁਹਾਨੂੰ, ਠੀਕ ਆ, ਵੀ ਜਿਹੜੇ ਘਟਨੇ ਨਹੀਂ ਬਸ।
ਰੇਟ ਹਾਂ ਬਾਈ ਜੀ, ਫਿਕਸ ਰੇਟ ਇਹਦਾ 1,30,000 ਹੈ, ਯੈਸ ਨੋ।
1,30,000, 2010 ਮਾਡਲ, ਪਹਿਲੇ ਨਾਂ ਦੀ, ਪੈਟਰੋਲ LXI।
ਹਾਂ, 10 ਪਹਿਲੇ ਨਾਂ ਦੀ, LXI ਆ।
ਠੀਕ ਹੈ ਵੀਰੇ। ਤੇ ਬਾਈ ਅਗਲੀ ਕਾਰ ਆ ਗਈ ਤੁਹਾਡੇ ਵਾਸਤੇ, ਸਵਿਫਟ ਕਾਰ ਹੈ ਸਿਲਵਰ ਕਲਰ ਦੀ।
ਇਹ ਬਾਈ ਜੀ ਆ ਗਈ ਫਸਟ ਓਨਰ, 14 ਮਾਡਲ, ਲਾਸਟ ਮੰਥ ਦੀ ਹੈ।
ਅੱਛਾ
ਹਾਂ, ਲਾਸਟ ਦੀ ਹੈ, 15 ਮੰਨ ਲਓ ਭਾਵੇਂ 14 ਮੰਨ ਲਓ, ਹਨਾ, ਹੈ 14 ਹੀ ਹੈ ਕਹਿਣ ਦਾ ਮਤਲਬ।
ਠੀਕ ਹੈ ਵੀਰੇ, 14 ਹੀ ਆ ਬਈ ਹਨਾ, ਤੇ ਐਂਡ ਦੀ ਹੈਗੀ ਲਾਸਟ ਮੰਥ ਦਸੰਬਰ ਦੀ ਬਾਈ।
ਹਾਂ
ਤੇ ਬਾਕੀ ਘੈਂਟ ਕਾਰ ਹੈਗੀ ਇਹ ਬਾਈ, ਓਰੀਜਨਲ ਆ ਲਗਭਗ।
ਹਾਂ, ਤਕਰੀਬਨ ਬਾਈ ਜੀ ਇੱਕ ਦੋ ਪੀਸ ਟੱਚਿੰਗ ਹੈਗੇ ਨੇ, ਬੈਂਪਰ ਹੋ ਗਏ ਜਾਂ ਇੱਕ ਅੱਧਾ ਢੋਲ ਪੀਸ ਹੋ ਗਿਆ, ਉਹ ਬਿਲਕੁਲ ਨਵੀਂ ਕਾਰ ਹੈ।
ਹਾਂਜੀ ਓਕੇ ਬਾਈ।
ਹਾਂ,
ਤੇ ਬਾਈ ਕਾਰ ਚੈੱਕ ਕਰੋ, ਕਾਰ ਹੈਗੀ ਪੂਰੀ ਸੋਹਣੀ।
ਤੇ ਬਾਈ 7D mat ਲੱਗੇ ਹੋਏ ਨੇ ਕਾਰ ਨੂੰ, ਠੀਕ ਹੈ। ਤੇ ਬਾਈ ਕੋਈ ਕੰਮ ਖਰਚਾ ਕਾਰ ਤੇ?
ਬਿਲਕੁਲ ਵੀ ਨਹੀਂ ਬਾਈ ਜੀ, 1 ਰੁਪਈਏ ਦਾ ਵੀ ਨਹੀਂ ਹੈਗਾ।
ਠੀਕ ਹੈ ਵੀਰੇ, ਇੱਕ ਵਾਰ ਬੋਨਟ ਖੋਲ ਕੇ ਦਿਖਾ ਦਈਏ ਬਾਈ ਆਪਾਂ ਕਾਰ ਦਾ, ਹਨਾ?
ਗੱਡੀਆਂ ਬਾਈ ਜੀ ਤਿੰਨੇ ਨੇ, ਤਿੰਨਾਂ ਚੋਂ 1 ਰੁਪਈਆ ਲਾਉਣ ਦੀ ਵੀ ਲੋੜ ਨਹੀਂ ਕਿਸੇ ਨੂੰ।
ਠੀਕ ਹੈ। ਤੇ ਵੀਰੇ ਹੁਣ ਓਨਰ ਦੀ ਗੱਲਬਾਤ ਕਰੀਏ, ਓਨਰ ਕਿੰਨਵੇਂ ਕਾਰ ਆ?
ਫਸਟ ਹੈ ਬਾਈ ਜੀ ਇਹ ਵੀ।
ਅੱਛਾ, ਫਸਟ ਓਨਰ ਹੈ।
ਹਾਂ, ਫਸਟ ਓਨਰ ਹੈ।
ਲੈ ਵੀ ਭਰਾਵੋ, ਫਸਟ ਓਨਰ ਕਾਰ ਹੈ, ਚੈੱਕ ਕਰੋ। ਇਹ ਵੀ ਕਾਰ ਪੂਰੀ ਸੋਹਣੀ ਆ ਬਾਈ। ਤੇ ਬਾਈ ਕਾਗਜ਼ ਪੱਤਰਾਂ ਦੀ ਓਕੇ ਨੇ ਕਾਰਾਂ?
ਬਿਲਕੁਲ ਬਾਈ ਜੀ, ਤਿੰਨਾਂ ਦੇ ਕਾਗਜ਼ ਪੱਤਰ ਓਕੇ ਨੇ।
NOC ਦੇ ਦੋਗੇ ਤੁਸੀਂ, ਹਨਾ?
NOC ਦਵਾਂਗੇ ਬਾਈ ਜੀ।
ਤੇ ਇਹ 14 ਮਾਡਲ ਬਾਈ, ਦਸੰਬਰ ਮਹੀਨੇ ਦੀ ਕਾਰ ਹੈ।
ਹਾਂ,
ਰੇਟ ਦੀ ਗੱਲ ਕਰੀਏ, ਰੇਟ ਕਿੰਨਾ?
ਰੇਟ ਬਾਈ ਜੀ 3 ਲੱਖ, ਜਿਹੜੀ ਯੈਸ ਨੋ ਹੋਊਗੀ, 1 ਰੁਪਈਆ ਵੀ ਨਹੀਂ।
ਹਾਂਜੀ,
ਉਹ ਬਾਈ ਫੋਨ ਕਰੇ ਜਿਹਨੂੰ ਰੇਟ ਸਹੀ ਲੱਗੂਗਾ।
ਹਾਂ,
3,35,000 ਦੀ ਆਪਾਂ ਗੱਡੀ ਦੇਣੀ ਹੈ NOC ਨਾਲ।
3,35,000 ਦੀ NOC ਦੇ ਨਾਲ, 14 ਮਾਡਲ, ਦਸੰਬਰ ਮਹੀਨੇ ਦੀ ਕਾਰ ਬਾਈ।
ਹਾਂ,
ਬਹੁਤ ਜਾਇਜ਼ ਰੇਟ ਆ ਕਾਰ ਦਾ ਬਾਈ, ਹਨਾ? ਤੇ ਅਗਰ ਮਾਰਕੀਟ 'ਚ ਲੈਣ ਜਾਂਦੇ ਆਪਾਂ ਵੀ, ਮਾਰਕੀਟ 'ਚ ਹੋਰ ਰੇਟ ਹੁੰਦੇ ਨੇ, ਬਟ ਆਪਾਂ ਇੱਕ ਬਾਈ ਕਹਿੰਦਾ ਵੀ ਉਹੀ 10-15 ਹਜ਼ਾਰ ਦੀ ਕਮਾਈ ਆ ਬਾਈ, ਹਨਾ, ਕੋਈ ਉਸ ਤੋਂ ਵੱਧ ਨਹੀਂ ਹੈਗੀ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਵਿਫਟ ਅਗੇਨ। ਇਹ ਵੀਰੇ ਇਹ ਹੋਰ ਇਹ ZDI ਲੱਗਦੀ ਹੈ।
ਇਹ ਬਾਈ ਜੀ ZDI ਹੈ।
ਠੀਕ ਹੈ, ZDI ਹੈ ਬਾਈ, ਅਲਾਏ ਵਾਲੀ ਕਾਰ ਹੁੰਦੀ ਹੈ।
ਹਾਂ ਹਾਂ, ਲਾਏ ਦੋ ਏਅਰ ਬੈਗ ਨੇ ਔਰ ਫਸਟ ਓਨਰ ਹੈ ਬਾਈ ਜੀ ਇਹ ਵੀ।
ਠੀਕ ਹੈ, ਇਹ ਵੀ ਫਸਟ ਓਨਰ ਹੈ।
ਹਾਂਜੀ, 13 ਮਾਡਲ ਹੈ।
ਠੀਕ ਹੈ। ਲਓ ਬਾਈ, 13 ਮਾਡਲ ਕਾਰ ZDI, ਠੀਕ ਹੈ।
ਸ਼ੀਸ਼ੇ ਤੱਕ ਵੀ ਬਾਈ ਜੀ ਨਾਲ ਦੇ ਨੇ ਆ।
ਫਰੰਟ ਸ਼ੀਸ਼ਾ ਨਾਲ ਦਾ,
ਹਾਂ, ਸਾਰੇ ਫਰੰਟ ਸ਼ੀਸ਼ਾ ਸਾਰੇ ਨਾਲ ਦੇ ਨੇ।
ਬਸ ਤੇੜ ਆਈ ਹੋਈ ਹੈ ਫਰੰਟ 'ਚ।
ਹਾਂ, ਤੇੜ ਆਈ ਹੋਈ ਹੈ ਤੇ ਇਹ ਨਾਲ ਦਾ ਹੀ ਰੱਖਿਆ।
ਠੀਕ ਹੈ ਵੀਰੇ। ਲਓ ਬਾਈ, ਚੈੱਕ ਕਰ ਲਓ ਹਨਾ। ਤੇ ਕਾਰ ਹੈਗੀ ਆ ਪੂਰੀ ਸੋਹਣੀ ਬਾਈ, ਓਕੇ ਦੀ ਰਿਪੋਰਟ ਆ ਬਾਈ, ਚੈੱਕ ਕਰ ਲਓ ਕਾਰ। ਵਾਸ਼ਿੰਗ ਵਧੀਆ ਹੋਈ ਹੋਈ ਆ, ਕੰਪਨੀ ਦਾ ਮਿਊਜ਼ਿਕ ਸਿਸਟਮ ਹੈਗਾ, ਦੋ ਏਅਰ ਬੈਗ ਨੇ, ਆਟੋਮੈਟਿਕ ਕਲਾਈਮੇਟ ਕੰਟਰੋਲ AC। ਤੇ ਇਹ 'ਚ ਫੀਚਰ ਵੱਧ ਜਾਂਦੇ ਨੇ ਹਨਾ ਵੀਰੇ?
ਹਾਂ, ਇਹ 'ਚ ਵੱਧ ਹੁੰਦੇ ਨੇ ਬਾਈ ਜੀ।
ਤੇ ਬਾਈ ਫੀਚਰ ਵੱਧ ਜਾਂਦੇ ਨੇ ਬਾਕੀ ਹੈ ਨਾ ਵੀ ਇਹਦਾ ਰੇਟ ਦਾ ਬਹੁਤ ਫਰਕ ਹੁੰਦਾ। ਕਈ ਇਕੱਲਾ ਸਵਿਫਟ ਨਾਲ ਕੰਪੇਅਰ ਕਰ ਲੈਂਦੇ ਨੇ ਬਾਈ। ਸਵਿਫਟ LDI ਵੀ ਆਉਂਦੀ ਆ, ZDI ਵੀ ਆਉਂਦੀ ਆ, ਰੇਟਾਂ ਦਾ ਡਿਫਰੈਂਸ ਹੁੰਦਾਗਾ।
ਤੇ ਬਾਈ ਜੀ ਕੰਪਨੀ ਵੱਲੋਂ ਵੀ, ਕੰਪਨੀ ਵੱਲੋਂ ਵੱਧ ਹੀ ਹੁੰਦਾ, ਲੱਖ 1.5 ਲੱਖ ਦਾ ਫਰਕ ਹਾਂ ਹੁੰਦਾ।
ਹਾਂ, ਕੰਪਨੀ ਵੱਲੋਂ ਵੀ ਲੱਖ ਰੁਪਏ ਦਾ ਫਰਕ ਹੁੰਦਾ ਲਗਭਗ ਕਾਰ ਦਾ। 13 ਮਾਡਲ ਤੁਹਾਨੂੰ ਕਾਰ ਦੱਸੀ ਆ ਬਾਈ। ਤੇ ਇਹਦੇ ਰੇਟ ਦੀ ਗੱਲ ਕਰੀਏ ਵੀਰੇ?
ਇਹ ਬਾਈ ਜੀ 3,10,000 ਦੀ ਆਪਾਂ ਦਵਾਂਗੇ।
3.10 ਦੀ ZDI ਕਾਰ ਆ ਬਾਈ, 3,10,000 ਦੀ, ਡੀਜ਼ਲ।
ਹਾਂਜੀ।
ਠੀਕ ਹੈ, ਜੇ ਕਿਸੇ ਨੇ ਕਾਰ ਲੈਣੀ ਹੈ ਤਿੰਨਾਂ ਚੋਂ ਕੋਈ ਵੀ ਤਾਂ ਤੁਸੀਂ ਬਾਏ ਕਰ ਸਕਦੇ ਹੋ।
ਹਾਂ,
ਟਾਇਰਾਂ ਦੀ ਕੰਡੀਸ਼ਨ ਤਿੰਨਾਂ ਦੀ ਪੂਰੀ ਵਧੀਆ ਪਈ ਆ। ਇੰਸ਼ੋਰੈਂਸ ਵੀਰੇ ਹੈਗਾ ਕਿਸੇ ਕਾਰ ਦਾ?
ਉਹ ਬਾਈ ਜੀ ਇਹਨਾਂ ਦਾ ਦੋਨਾਂ ਦਾ ਨਹੀਂ ਹੈਗਾ।
ਠੀਕ ਹੈ, ਉਹਦਾ ਹੈਗਾ।
ਹਾਂ, ਨਹੀਂ, ਇੱਕ ਦਾ ਹੈਗਾ ਸ਼ਾਇਦ, ਮੈਨੂੰ ਪੱਕਾ ਕਨਫਰਮ ਆ।
ਠੀਕ ਹੈ,
ਦੋ ਦਾ ਤਾਂ ਹੈਗਾ, ਇੱਕ ਦਾ ਨਹੀਂ ਹੈਗਾ।
ਓਕੇ ਬਾਈ। ਤੇ ਬਾਈ ਇਹ ਵੀਰੇ ਜਿਹੜੀ ਕਾਰਾਂ ਆ ਤੁਸੀਂ ਨਾ, ਇਹ ਘਰੇਲੂ ਹੀ ਨੇ, ਘਰੋਂ ਹੀ ਲਿਆਂਦੀਆਂ ਹੋਈਆਂ ਨੇ?
ਹਾਂ, ਉਹ ਅਸੀਂ ਕਰਵਾ ਕੇ ਦਵਾਂਗੇ। ਇਹ ਘਰੇਲੂ ਹੀ ਬਾਈ ਜੀ ਆ।
ਠੀਕ ਹੈ,
ਇੱਕ ਤਾਂ ਇਹ ਆ ਬਾਈ ਆ ਡਾਕਟਰ ਦੀ ਹੈ ਗੱਡੀ ਆ ਜਿਹੜੀ ਹੈ, ਤੇ ਇਹ ਤਾਂ ਬਾਈਆਂ ਦੇ ਵੈਸੇ ਹੀ ਘਰੋਂ ਲੈ ਕੇ ਆਏ ਆ।
ਹਾਂਜੀ, ਠੀਕ ਹੈ,
ਇਹ ਬਿਲਕੁਲ ਹੀ ਨਵੀਂ ਆ ਗੱਡੀ, ਸਾਰੀ ਓਰੀਜਨਲ ਹੈ।
ਠੀਕ ਹੈ ਵੀਰੇ,
ਆਹ ਜਿਹੜੇ ਮਾੜੇ ਮੋਟੇ ਸਕ੍ਰੈਚ ਨੇ ਬਾਈ ਜੀ, ਇਦਾਂ ਹੀ ਨੇ।
ਠੀਕ ਹੈ ਬਾਈ।
ਹਾਂ।
ਤੇ ਬਾਈ ਹਨਾ ਕਾਰ ਹੈਗੀ ਆ ਸੋਹਣੀ ਆ ਬਾਈ, ਐਸੀ ਗੱਲ ਨਹੀਂ ਹੈਗੀ ਤੁਸੀਂ ਵੀ ਜਾ ਕੇ ਵੀ ਤੁਸੀਂ ਮਿਸਤਰੀਆਂ ਦੇ ਖੜੋਗੇ ਉਹ ਕੰਮ ਨਹੀਂ ਹੋਣਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਪੇਜ ਬਾਰੇ ਬਾਈ ਹਨਾ, ਤੁਹਾਨੂੰ ਅਸੀਂ ਲਾਂਭਾ ਨਹੀਂ ਆਉਣ ਦਿੰਦੇ। ਚੰਗੀ ਕਾਰ ਹੈ, ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਆਓ ਕਾਰ ਲੈ ਜਾਓ। ਮਿਲਾਂਗੇ ਬਹੁਤ ਛੇਤੀ ਬਾਈ ਨਵੀਆਂ ਕਾਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।